ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਈ ਵਾਰ ਜ਼ਿੰਦਗੀ ਇੱਕ ਅਜਿਹੇ ਮੋੜ ਤੇ ਲੈ ਕੇ ਆਉਂਦੀ ਹੈ ਜਿੱਥੇ ਅਸੀਂ ਸੋਚਦੇ ਵੀ ਨਹੀਂ ਕਿ ਇੱਕ ਪਲ ਦੇ ਵਿੱਚ ਸਭ ਕੁਝ ਬਦਲ ਜਾਂਦਾ ਹੈ, ਸੁਪਨੇ, ਉਮੀਦਾਂ ਅਤੇ ਜੀਵਨ ਦੀ ਰਫ਼ਤਾਰ। ਜੀ ਹਾਂ, ਇਹ ਕਹਾਣੀ ਹੈ ਇੱਕ ਅਜਿਹੀ ਲੜਕੀ ਦੀ ਜੋ ਕਿ ਆਪਣੀ ਜ਼ਿੰਦਗੀ ਦੇ ਵਿੱਚ ਹੱਸਦੀ ਖੇਡਦੀ, ਨੌਕਰੀ ਕਰਦੀ, ਆਪਣੇ ਪਿਤਾ ਦੀ ਇਕੱਲੀ ਉਮੀਦ ਸੀ, ਪਰ ਇੱਕ ਭਿਆਨਕ ਹਾਦਸੇ ਨੇ ਉਸ ਦੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਬਦਲ ਦਿੱਤਾ। ਇਸ ਕਹਾਣੀ ਨੇ ਨਾ ਸਿਰਫ ਦੁੱਖ, ਨੁਕਸਾਨ ਅਤੇ ਸੰਘਰਸ਼ ਉਸ ਦੀ ਜ਼ਿੰਦਗੀ ਦੇ ਵਿੱਚ ਲਿਆਂਦੇ, ਪਰ ਇੱਕ ਇਹੋ ਜਿਹੀ ਮੁਸੀਬਤ ਦੇ ਬਾਵਜੂਦ ਵੀ ਉਹ ਰੱਬ ਦੇ ਭਾਣੇ ਦੇ ਵਿੱਚ ਕਿਵੇਂ ਉਸਨੇ ਵਿਸ਼ਵਾਸ ਰੱਖਿਆ ਤੇ ਅੰਤ ਸਮੇਂ GuruGhar ਦੇ ਵਿੱਚ ਜਾ ਕੇ ਕਿਵੇਂ ਉਸ ਦੀ ਉਹ ਗਤੀ ਹੋਈ। ਜੀ ਹਾਂ, ਹੁਣ ਆਪਾਂ ਜ਼ਿਕਰ ਕਰਦੇ ਹਾਂ ਹਰਪ੍ਰੀਤ ਕੌਰ, ਜੋ ਕਿ ਛੱਬੀ ਸਾਲ ਦੀ ਜਵਾਨ ਅਤੇ ਜੋਸ਼ੀਲੀ ਲੜਕੀ, ਜੋ ਲੁਧਿਆਣੇ ਦੇ ਇੱਕ ਨਾਮੀ ਸਕੂਲ ਵਿੱਚ ਅਧਿਆਪਕ ਦੀ ਨੌਕਰੀ ਕਰਦੀ ਸੀ। ਉਸ ਦੀ ਜ਼ਿੰਦਗੀ ਸੀਮੰਤ ਸਾਧਨਾਂ ਵਿੱਚ ਸੀ, ਪਰ ਉਮੀਦਾਂ ਅਤੇ ਸੁਪਨਿਆਂ ਨਾਲ ਭਰੀ ਹੋਈ ਸੀ। ਉਸ ਦੇ ਪਿਤਾ ਸਰਦਾਰ ਅਮਰਜੀਤ ਸਿੰਘ ਇੱਕ ਸਧਾਰਨ ਕਿਸਾਨ ਸਨ, ਜਿਨ੍ਹਾਂ ਨੇ ਆਪਣੀ ਇਕੱਲੀ ਧੀ ਨੂੰ ਪੜ੍ਹਾਇਆ ਲਿਖਾਇਆ ਅਤੇ ਉਸ ਨੂੰ ਆਪਣੇ ਪੈਰਾਂ ਤੇ ਖੜਾ ਕੀਤਾ। ਹਰਪ੍ਰੀਤ ਦੀ ਮਾਂ ਦੀ ਮੌਤ ਉਸ ਦੇ ਜਨਮ ਸਮੇਂ ਹੀ ਹੋ ਗਈ ਸੀ ਅਤੇ ਉਸ ਦੇ ਜੁੜਵਾਂ ਭਰਾਵਾਂ ਦੀ ਮੌਤ ਵੀ ਉਸੇ ਵਕਤ ਹੋ ਗਈ ਸੀ। ਅਮਰਜੀਤ ਸਿੰਘ ਲਈ ਹਰਪ੍ਰੀਤ ਹੀ ਉਹਨਾਂ ਦੀ ਜ਼ਿੰਦਗੀ ਦਾ ਇੱਕਮਾਤਰ ਸਹਾਰਾ ਸੀ। ਇੱਕ ਦਿਨ ਹਰਪ੍ਰੀਤ ਜਲੰਧਰ ਵਿੱਚ ਆਪਣੀ ਇੱਕ ਸਹੇਲੀ ਦੀ ਸ਼ਾਦੀ ਵਿੱਚ ਸ਼ਾਮਲ ਹੋਣ ਲਈ ਲੁਧਿਆਣੇ ਤੋਂ ਵਾਪਸ ਆਪਣੀ ਗੱਡੀ ਵਿੱਚ ਸਫ਼ਰ ਕਰ ਰਹੀ ਸੀ। ਸਫ਼ਰ ਬੜਾ ਹੀ ਸੁਹਾਣਾ ਸੀ। ਸੜਕ ਦੇ ਦੋਨਾਂ ਪਾਸੇ ਹਰਿਆਲੀ ਅਤੇ ਪੰਜਾਬ ਦੀ ਮਿੱਟੀ ਦੀ ਸੁਗੰਧ। ਪਰ ਜਿਵੇਂ ਹੀ ਉਹ ਗੱਡੀ ਫਗਵਾੜੇ ਦੇ ਨੇੜੇ ਪਹੁੰਚੀ ਤੇ ਇੱਕ ਤੇਜ਼ ਰਫ਼ਤਾਰ ਟਰੱਕ ਨੇ ਸਿੱਧਾ ਉਸ ਗੱਡੀ ਨੂੰ ਟੱਕਰ ਮਾਰ ਦਿੱਤੀ ਅਤੇ ਉਸ ਤੋਂ ਬਾਅਦ ਉਸ ਜਗ੍ਹਾ ਉੱਪਰ ਚੀਕ ਚਿੰਘਾੜਾ, ਸੀਸਿਆਂ ਦੇ ਟੁੱਟਣ ਦੀ ਆਵਾਜ਼ ਅਤੇ ਚਾਰੇ ਪਾਸੇ ਸੁੰਨਸਾਨ। ਹਰਪ੍ਰੀਤ ਦੀਆਂ ਅੱਖਾਂ ਅਗਲੇ ਪਲ ਸਿਰਫ ਹਨੇਰਾ ਹੀ ਵੇਖ ਰਹੀਆਂ ਸਨ। ਜਦੋਂ ਹਰਪ੍ਰੀਤ ਦੀਆਂ ਅੱਖਾਂ ਖੁੱਲੀਆਂ ਤੇ ਉਹ ਹਸਪਤਾਲ ਦੇ ਬਿਸਤਰੇ ਤੇ ਸੀ। ਉਸ ਦੇ ਸਰੀਰ ਤੇ ਅਜੀਬ ਜਿਹੀਆਂ ਸੁੰਨਤਾਂ ਸੀ। ਡਾਕਟਰਾਂ ਨੇ ਦੱਸਿਆ ਕਿ ਉਹ ਕਈ ਦਿਨ ਕੋਮਾ ਵਿੱਚ ਰਹੇਗੀ ਅਤੇ ਹਾਦਸੇ ਦੇ ਕਾਰਨ ਉਸ ਦੀ ਰੀੜ੍ਹ ਦੀ ਹੱਡੀ ਨੂੰ ਗੰਭੀਰ ਸੱਟ ਲੱਗੀ ਹੈ। ਉਸ ਦੀਆਂ ਲੱਤਾਂ ਵੀ ਜਵਾਬ ਦੇ ਚੁੱਕੀਆਂ ਸੀ ਅਤੇ ਸਰੀਰ ਦੇ ਵਿੱਚ ਕੋਈ ਹਲਚਲ ਨਹੀਂ। ਹਰਪ੍ਰੀਤ ਜੋ ਕੱਲ੍ਹ ਤੱਕ ਦੌੜਦੀ ਫਿਰਦੀ ਸੀ, ਹੁਣ ਵਹੀਲ ਚੇਅਰ ਤੇ ਸੀ। ਅਮਰਜੀਤ ਸਿੰਘ ਦਾ ਦਿਲ ਟੁੱਟ ਗਿਆ। ਉਸਨੇ ਆਪਣੀ ਧੀ ਨੂੰ ਘਰ ਲਿਆਂਦਾ ਅਤੇ ਹਰ ਸੰਭਵ ਕੋਸ਼ਿਸ਼ ਕੀਤੀ। ਡਾਕਟਰ, ਵੈਦ, ਹਕੀਮ, ਸੰਤ ਸਭ ਨੂੰ ਵਿਖਾਇਆ, ਪਰ ਹਰਪ੍ਰੀਤ ਦੀ ਹਾਲਤ ਦੇ ਵਿੱਚ ਕੋਈ ਵੀ ਸੁਧਾਰ ਨਹੀਂ ਹੋਇਆ। ਅਮਰਜੀਤ ਸਿੰਘ ਦੀਆਂ ਅੱਖਾਂ ਵਿੱਚ ਹਰ ਪਲ ਹੰਝੂ ਸਨ। ਉਸ ਦੀ ਇਕੱਲੀ ਧੀ, ਜੋ ਉਸ ਦੀ ਜ਼ਿੰਦਗੀ ਦੀ ਰੋਸ਼ਨੀ ਸੀ, ਹੁਣ ਸਿਰਫ ਚੁੱਪਚਾਪ ਵਹੀਲ ਚੇਅਰ ਤੇ ਬੈਠੀ ਸੀ। ਉਸ ਦੇ ਦਿਲ ਵਿੱਚ ਸਵਾਲ ਸੀ ਕਿ ਰੱਬ ਨੂੰ ਸਿਰਫ ਇਹੀ ਮਨਜ਼ੂਰ ਸੀ। ਸਮਾਂ ਬੀਤਦਾ ਗਿਆ। ਅਮਰਜੀਤ ਸਿੰਘ ਨੇ ਹਰਪ੍ਰੀਤ ਦੀ ਸੇਵਾ ਦੇ ਵਿੱਚ ਕੋਈ ਕਸਰ ਨਹੀਂ ਛੱਡੀ, ਪਰ ਜ਼ਿੰਦਗੀ ਨੇ ਇੱਕ ਹੋਰ ਵੱਡਾ ਝਟਕਾ ਦੇ ਦਿੱਤਾ। ਇੱਕ ਦਿਨ ਜਦੋਂ ਅਮਰਜੀਤ ਲੁਧਿਆਣੇ ਤੋਂ ਬਠਿੰਡੇ ਜਾ ਰਹੇ ਸਨ, ਉਹਨਾਂ ਦੀ ਗੱਡੀ ਦਾ ਵੀ ਹਾਦਸਾ ਹੋ ਗਿਆ ਤੇ ਹਾਦਸੇ ਵਿੱਚ ਅਮਰਜੀਤ ਸਿੰਘ ਦੀ ਮੌਤ ਹੋ ਗਈ। ਹਰਪ੍ਰੀਤ ਹੁਣ ਪੂਰੀ ਤਰ੍ਹਾਂ ਅਨਾਥ ਹੋ ਗਈ। ਉਸ ਦੇ ਮਾਤਾ ਪਿਤਾ, ਭਰਾ ਸਭ ਉਸ ਨੂੰ ਛੱਡ ਗਏ ਸੀ। ਉਸ ਦੀ ਮਾਤਾ ਤਾਂ ਉਸ ਨੂੰ ਪਹਿਲਾਂ ਹੀ ਛੱਡ ਗਈ ਸੀ, ਉਸ ਦੇ ਜੁੜਵੇਂ ਭਰਾ ਉਸ ਦੇ ਨਾਲ ਹੀ ਚਲੇ ਗਏ ਸੀ, ਪਰ ਹੁਣ ਹਰਪ੍ਰੀਤ ਦੀ ਜ਼ਿੰਦਗੀ ਦੇ ਵਿੱਚ ਇੱਕ ਬਹੁਤ ਵੱਡਾ ਤੂਫਾਨ ਉਦੋਂ ਆਇਆ ਕਿ ਖੁਦ ਉਸ ਐਕਸੀਡੈਂਟ ਦੇ ਨਾਲ ਇਸ ਸਿਚੁਏਸ਼ਨ ਤੇ ਬੈਠੀ ਹੈ ਤੇ ਨਾਲ ਦੀ ਨਾਲ ਉਸ ਦੇ ਪਿਤਾ ਵੀ ਉਸ ਨੂੰ ਛੱਡ ਕੇ ਚਲੇ ਗਏ, ਜੋ ਉਸ ਨੂੰ ਸੰਭਾਲਦਾ ਸੀ, ਜੋ ਉਸ ਦੀ ਸਾਰ ਸੰਭਾਲ ਕਰਦਾ ਸੀ ਅਤੇ ਉਸ ਨੂੰ ਦੇਖਦਾ ਸੀ। ਹੁਣ ਉਸ ਦਾ ਇਸ ਦੁਨੀਆ ਦੇ ਵਿੱਚ ਕੋਈ ਨਹੀਂ ਸੀ। ਹਰਪ੍ਰੀਤ ਦਾ ਮਾਮਾ ਸਰਦਾਰ ਜਸਵਿੰਦਰ ਸਿੰਘ, ਜੋ ਕਿ ਲੰਡਨ ਦੇ ਵਿੱਚ ਰਹਿੰਦਾ ਸੀ, ਅਮਰਜੀਤ ਸਿੰਘ ਦੇ ਭੋਗ ਤੇ ਪੰਜਾਬ ਆਇਆ ਤੇ ਸੰਗਤ ਦੇ ਸਾਹਮਣੇ ਉਹਨਾਂ ਨੇ ਵਾਅਦਾ ਕੀਤਾ ਕਿ ਉਹ ਹਰਪ੍ਰੀਤ ਨੂੰ ਆਪਣੇ ਨਾਲ ਲੰਡਨ ਲੈ ਕੇ ਜਾਣਗੇ। ਕਹਿੰਦੇ ਨੇ ਕਿ ਜਿਸ ਦਾ ਕੋਈ ਨਾ ਹੋਵੇ, ਰੱਬ ਕੋਈ ਨਾ ਕੋਈ ਵਸੀਲਾ ਉਸ ਦਾ ਕਰ ਦਿੰਦਾ ਹੈ। ਜਸਵਿੰਦਰ ਸਿੰਘ ਨੇ ਹਰਪ੍ਰੀਤ ਨੂੰ ਲੰਡਨ ਲਿਜਾਇਆ ਅਤੇ ਉੱਥੇ ਉਸ ਦੀ ਸਾਰ ਸੰਭਾਲ ਸ਼ੁਰੂ ਕਰ ਦਿੱਤੀ। ਪਰ ਲੰਡਨ ਦੇ ਵਿੱਚ ਵੀ ਜ਼ਿੰਦਗੀ ਇੰਨੀ ਸੌਖੀ ਨਹੀਂ ਸੀ। ਜਸਵਿੰਦਰ ਦੀ ਪਤਨੀ ਯਾਨੀ ਕਿ ਹਰਪ੍ਰੀਤ ਦੀ ਮਾਮੀ ਅਕਸਰ ਹੀ ਉਸ ਨੂੰ ਤਾਨੇ ਮਾਰਦੀ ਕਿ ਅਸੀਂ ਆਪਣੇ ਬੱਚੇ ਸੰਭਾਲੀਏ ਜਾਂ ਦੂਜਿਆਂ ਦੇ, ਅਸੀਂ ਆਪਣੇ ਬੱਚੇ ਤਾਂ ਸੰਭਾਲ ਨਹੀਂ ਸਕਦੇ, ਇਸ ਦੀ ਦੇਖਭਾਲ ਕਿਵੇਂ ਕਰਾਂਗੇ। ਇਹ ਸ਼ਬਦ ਹਰਪ੍ਰੀਤ ਕੌਰ ਦੇ ਦਿਲ ਵਿੱਚ ਤੀਰ ਵਾਂਗ ਚੁਭਣ ਲੱਗੇ। ਹਰਪ੍ਰੀਤ ਨੇ ਇਹ ਸਭ ਸਹਿਣਾ ਸਿੱਖਿਆ ਕਿਉਂਕਿ ਉਸ ਦੇ ਕੋਲ ਹੋਰ ਕੋਈ ਸਹਾਰਾ ਨਹੀਂ ਸੀ। ਉਸ ਨੇ ਕਿਹਾ, ਕੋਈ ਗੱਲ ਨਹੀਂ, ਜੇ ਮਾਮੀ ਮੈਨੂੰ ਕੋਈ ਚਾਰ ਕੌੜੇ ਲਫ਼ਜ਼ ਬੋਲ ਲੈਂਦੇ ਨੇ ਤਾਂ ਕੋਈ ਗੱਲ ਨਹੀਂ, ਬੋਲ ਲੈਣ ਦੋ, ਮੇਰੇ ਕੋਲ ਹੋਰ ਸਹਾਰਾ ਵੀ ਤਾਂ ਕੋਈ ਹੈ। ਉਹ ਅਕਸਰ ਹੀ ਆਪਣੇ ਮਾਮੇ ਦੇ ਘਰ ਦੇ ਨੇੜੇ ਸਥਿਤ ਗੁਰਦੁਆਰਾ ਸਾਹਿਬ ਜਾਂਦੀ, ਉੱਥੇ ਜਾ ਕੇ ਪਾਠ ਸੁਣਦੀ। ਗੁਰਦੁਆਰੇ ਵਿੱਚ ਜਾ ਕੇ ਉਸ ਨੂੰ ਸਕੂਨ ਮਿਲਦਾ। ਉੱਥੇ ਉਸ ਦੀ ਮੁਲਾਕਾਤ ਇੱਕ ਮਨਦੀਪ ਸਿੰਘ ਨਾਮ ਦੇ ਲੜਕੇ ਦੇ ਨਾਲ ਹੋਈ। ਇੱਕ ਜਵਾਨ ਲੜਕੇ ਦੇ ਨਾਲ ਉਸ ਦੀ ਮੁਲਾਕਾਤ ਹੋਈ ਜੋ ਹਰਪ੍ਰੀਤ ਦੀ ਸਥਿਤੀ ਵੇਖ ਕੇ ਬਹੁਤ ਜ਼ਿਆਦਾ ਭਾਵੁਕ ਹੋਇਆ ਅਤੇ ਉਹ ਕਹਿਣ ਲੱਗਿਆ ਕਿ ਮੈਂ ਹਰਪ੍ਰੀਤ ਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹਾਂ। ਮਨਦੀਪ ਨੇ ਹਰਪ੍ਰੀਤ ਦੇ ਮਾਮੇ ਦੇ ਨਾਲ ਗੱਲ ਕੀਤੀ, ਪਰ ਜਸਵਿੰਦਰ ਸਿੰਘ ਨੇ ਸਾਫ਼ ਮਨਾ ਕਰ ਦਿੱਤਾ। ਉਸ ਨੇ ਕਿਹਾ ਕਿ ਕਾਕਾ, ਕਦੇ ਸ਼ਕਲਾਂ ਤੇ ਨਹੀਂ ਜਾਈਦਾ ਹੁੰਦਾ, ਸ਼ਕਲਾਂ ਦੇਖ ਕੇ ਕਦੇ ਪਿਆਰ ਨਹੀਂ ਹੁੰਦੇ। ਤੈਨੂੰ ਉਸ ਦੀ ਸਿਚੁਏਸ਼ਨ ਵੀ ਦੇਖਣੀ ਪੈਣੀ ਹੈ, ਤੈਨੂੰ ਉਸ ਦੀ ਕੰਡੀਸ਼ਨ ਵੀ ਦੇਖਣੀ ਪੈਣੀ ਹੈ ਕਿ ਉਹ ਕਿਸ ਕੰਡੀਸ਼ਨ ਦੇ ਵਿੱਚ ਬੈਠੀ ਹੈ। ਜਸਵਿੰਦਰ ਸਿੰਘ ਨੇ ਸਾਫ਼ ਮਨਾ ਕਰ ਦਿੱਤਾ ਕਿ ਹਰਪ੍ਰੀਤ ਜੋ ਹੈ ਉਹ ਵੀਲ ਚੇਅਰ ਤੇ ਬੈਠੀ ਹੈ, ਉਸ ਦੀ ਦੇਖਭਾਲ ਕਰਨਾ ਬੜਾ ਹੀ ਮੁਸ਼ਕਲ ਹੈ, ਤੂੰ ਉਸ ਨੂੰ ਸੰਭਾਲ ਨਹੀਂ ਸਕੇਗਾ। ਮਨਦੀਪ ਨੇ ਬਹੁਤ ਸਮਝਾਇਆ ਕਿ ਮੈਂ ਉਸ ਨੂੰ ਸੰਭਾਲਾਂਗਾ, ਪਰ ਉਸ ਦਾ ਮਾਮਾ ਜਸਵਿੰਦਰ ਸਿੰਘ ਨਹੀਂ ਮੰਨਿਆ। ਉਸਨੇ ਕਿਹਾ ਕਿ ਬੇਗਾਨਾ ਲੜਕਾ ਹੈ, ਕੱਲ੍ਹ ਨੂੰ ਲੜਕੀ ਨੂੰ ਕਿਤੇ ਸੜਕ ਤੇ ਛੱਡ ਜਾਵੇ, ਹੁਣ ਤਾਂ ਚਲੋ ਇਸ ਦੀ ਸ਼ਕਲ ਦੇਖ ਕੇ ਜਾਂ ਇਸ ਦੀ ਸਥਿਤੀ ਦੇਖ ਕੇ ਭਾਵੁਕ ਹੋ ਗਿਆ ਹੈ, ਕੱਲ੍ਹ ਨੂੰ ਇਸ ਨੂੰ ਇੱਥੇ ਰੋਡ ਤੇ ਰੁਲਦਾ ਛੱਡ ਜਾਵੇ ਤਾਂ ਪਾਪ ਕਿਸ ਨੂੰ ਲੱਗੇਗਾ? ਪਾਪ ਲੱਗੇਗਾ ਆਪਾਂ ਨੂੰ। ਤੇ ਇਸ ਕਰਕੇ ਉਸ ਦਾ ਜੋ ਮਾਮਾ ਹੈ ਉਹ ਇਸ ਵਿਆਹ ਦੇ ਲਈ ਨਹੀਂ ਮੰਨਿਆ। ਇਸ ਦੌਰਾਨ ਇੱਕ ਹੋਰ ਦੁਖਦਾਈ ਘਟਨਾ ਵਾਪਰੀ ਕਿ ਜਸਵਿੰਦਰ ਸਿੰਘ ਜਿਸ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ ਤੇ ਕੰਮ ਕਰਕੇ ਵਾਪਸ ਜਦੋਂ ਆਪਣੇ ਘਰ ਨੂੰ ਆ ਰਿਹਾ ਸੀ ਤਾਂ ਦਿਲ ਦਾ ਦੌਰਾ ਪਿਆ, ਉਸ ਦੀ ਮੌਤ ਹੋ ਗਈ ਤੇ ਹਰਪ੍ਰੀਤ ਦੀ ਮਾਮੀ ਨੇ ਵੀ ਹਰਪ੍ਰੀਤ ਨੂੰ ਘਰੋਂ ਕੱਢ ਦਿੱਤਾ ਤੇ ਹਰਪ੍ਰੀਤ ਦੁਬਾਰਾ ਅਨਾਥ ਹੋ ਗਈ। ਸ਼ਾਇਦ ਰੱਬ ਨੂੰ ਇਹੀ ਮਨਜ਼ੂਰ ਸੀ ਕਿ ਹੁਣ ਸ਼ਾਇਦ ਹਰਪ੍ਰੀਤ ਦੀ ਜ਼ਿੰਦਗੀ ਦੇ ਵਿੱਚ ਕੁਝ ਵਧੀਆ ਹੋਣਾ ਹੋਵੇ, ਸ਼ਾਇਦ ਉਸ ਲੜਕੇ ਦੇ ਨਾਲ ਵਿਆਹ ਹੋਣਾ ਹੋਵੇ, ਕਿਉਂਕਿ ਜੋ ਕੁਝ ਹੁੰਦਾ ਰੱਬ ਦੇ ਭਾਣੇ ਵਿੱਚ ਹੀ ਹੁੰਦਾ ਹੈ। ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਜੋ ਹਰਪ੍ਰੀਤ ਕੌਰ ਦੀ ਸਥਿਤੀ ਨੂੰ ਜਾਣਦੇ ਸੀ, ਉਸਨੇ ਉਸ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਪਨਾਹ ਦਿੱਤੀ, ਉਸ ਨੂੰ ਇੱਕ ਕਮਰਾ ਦਿੱਤਾ ਅਤੇ ਉਸ ਦੀ ਸੇਵਾ ਸ਼ੁਰੂ ਕਰ ਦਿੱਤੀ ਤੇ ਕਿਹਾ ਕਿ ਪੁੱਤਰ, ਤੂੰ ਮੇਰੀ ਧੀ ਆ ਅੱਜ ਤੋਂ ਤੇ ਮੈਂ ਹੁਣ ਤੇਰੀ ਇੱਥੇ ਸਾਰ ਸੰਭਾਲ ਕਰਾਂਗਾ, ਕਿਉਂਕਿ ਜਿਸ ਦਾ ਕੋਈ ਨਹੀਂ ਨਾ ਹੁੰਦਾ ਉਸ ਦਾ ਉਹ ਪਰਮਪਿਤਾ ਪ੍ਰਮਾਤਮਾ ਹੁੰਦਾ ਹੈ। ਤੂੰ ਇੱਥੇ ਰਿਹਾ ਕਰ, ਆ ਕਮਰਾ ਤੇਰਾ ਹੈ, ਇੱਥੇ ਬਾਣੀ ਸੁਣਿਆ ਕਰ, ਤੈਨੂੰ ਬਾਣੀ ਦੀ ਸੰਥਿਆ ਵੀ ਦੇਵਾਂਗੇ, ਕਿਉਂਕਿ ਨਾ ਜੋ ਬਾਣੀ ਪੜ੍ਹਦੇ ਨੇ ਸਾਰੇ ਦੁੱਖ ਰੋਗ ਕੱਟੇ ਜਾਂਦੇ ਨੇ। ਦੇਖਿਓ, ਇੱਕ ਦਿਨ ਪ੍ਰਮਾਤਮਾ ਨੇ ਐਸੀ ਕਿਰਪਾ ਕਰਨੀ ਹੈ ਤੂੰ ਬਿਲਕੁਲ ਠੀਕ ਹੋ ਜਾਵੇਂਗੀ। ਗੁਰਦੁਆਰਾ ਸਾਹਿਬ ਗ੍ਰੰਥੀ ਸਿੰਘ ਉਹਨਾਂ ਨੇ ਸੋਚਿਆ ਕਿ ਸ਼ਾਇਦ ਇਸ ਦੇ ਨਾਲ ਕੁਝ ਵਧੀਆ ਹੋਣਾ ਹੋਵੇ। ਪਰ ਇਹ ਵੀ ਉਸਨੇ ਸੋਚਿਆ ਕਿ ਜਿਹੜਾ ਵੀ ਇਸ ਦੀ ਜ਼ਿੰਦਗੀ ਵਿੱਚ ਆਉਂਦਾ ਹੈ, ਉਹ ਆਪਣੇ ਆਪ ਚਲਿਆ ਵੀ ਜਾਂਦਾ ਹੈ। ਥੋੜ੍ਹੇ ਦਿਨ ਇਸ ਦੇ ਨਾਲ ਰਹਿੰਦਾ ਹੈ, ਉਹ ਚਲਿਆ ਜਾਂਦਾ ਹੈ। ਉਸਨੇ ਸੋਚਿਆ ਕਿ ਇਸ ਦਾ ਮਾਮਾ ਨਹੀਂ ਮੰਨਿਆ ਸੀ, ਸ਼ਾਇਦ ਉਸ ਲੜਕੇ ਦੇ ਨਾਲ ਇਸ ਦਾ ਵਿਆਹ ਹੋਣਾ ਹੋਵੇ, ਮਨਦੀਪ ਦੇ ਨਾਲ, ਜੋ ਅਕਸਰ ਹੀ ਗੁਰੂ ਘਰ ਆਉਂਦਾ ਸੀ, ਪਰ ਇਹਨਾਂ ਦਿਨਾਂ ਦੇ ਵਿੱਚ ਗੁਰੂ ਘਰ ਨਹੀਂ ਆ ਰਿਹਾ ਸੀ। ਗ੍ਰੰਥੀ ਸਿੰਘ ਨੇ ਮਨਦੀਪ ਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ, ਹਰ ਜਗ੍ਹਾ ਲੱਭਿਆ, ਜਿੱਥੇ ਇੱਥੇ ਕੰਮ ਕਰਦਾ ਜਾ ਕੇ ਪੁੱਛਿਆ ਤਾਂ ਸਾਰੇ ਇਹ ਕਹਿਣ ਲੱਗੇ ਕਿ ਮਨਦੀਪ ਉਸ ਦੀ ਇੱਕ ਬਿਮਾਰੀ ਦੇ ਨਾਲ ਮੌਤ ਹੋ ਚੁੱਕੀ ਹੈ। ਹਰਪ੍ਰੀਤ ਦਾ ਦਿਲ ਟੁੱਟ ਗਿਆ। ਉਸ ਦੀ ਜ਼ਿੰਦਗੀ ਵਿੱਚ ਹਰ ਕੋਈ ਉਹ ਵਿਅਕਤੀ ਜੋ ਉਸ ਦਾ ਸਹਾਰਾ ਬਣਦਾ ਸੀ, ਉਹ ਚਲਾ ਜਾਂਦਾ ਸੀ। ਅਜਿਹਾ ਕੀ ਸੀ, ਇਸ ਦੇ ਪਿੱਛੇ ਕੀ ਸਸਪੈਂਸ ਸੀ, ਇਹ ਜਾਣਨ ਦੇ ਲਈ ਤੁਸੀਂ video ਦੇ ਅੰਤ ਤੱਕ ਜ਼ਰੂਰ ਬਣੇ ਰਹੋ। ਅਖੀਰਲੀ ਗੱਲ ਸੁਣ ਕੇ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਵੇਗੀ ਤੇ ਤੁਸੀਂ ਸੋਚਣ ਦੇ ਲਈ ਮਜਬੂਰ ਹੋ ਜਾਓਗੇ ਕਿ ਜਿਹੜਾ ਵੀ ਉਸ ਦੀ ਜ਼ਿੰਦਗੀ ਦੇ ਵਿੱਚ ਆਉਂਦਾ ਸੀ, ਉਹ ਚਲਾ ਜਾਂਦਾ ਸੀ। ਹਰਪ੍ਰੀਤ ਅਕਸਰ ਹੀ ਸੋਚਦੀ ਕਿ ਮੈਂ ਅਜਿਹਾ ਕੀ ਗਲਤ ਕੀਤਾ ਕਿ ਜੋ ਮੇਰੀ ਜ਼ਿੰਦਗੀ ਵਿੱਚ ਸਿਰਫ ਹੀ ਦੁੱਖ ਹੀ ਦੁੱਖ ਹਨ। ਇੱਕ ਦਿਨ ਗੁਰਦੁਆਰਾ ਸਾਹਿਬ ਵਿੱਚ ਬੈਠੀ ਹੋਈ ਉਸਨੇ ਗ੍ਰੰਥੀ ਸਿੰਘ ਨੂੰ ਆਪਣੀ ਜ਼ਿੰਦਗੀ ਦਾ ਇੱਕ ਸੱਚ ਦੱਸਿਆ। ਕਈ ਸਾਲ ਪਹਿਲਾਂ ਜਦੋਂ ਆਪਣੇ ਪਿਤਾ ਨਾਲ ਬਠਿੰਡੇ ਤੋਂ ਘਰ ਜਾ ਰਹੀ ਸੀ ਤਾਂ ਉਹਨਾਂ ਦੀ ਗੱਡੀ ਜੋ ਸੀ ਇੱਕ ਸਾਈਕਲ ਸਵਾਰ ਨੂੰ ਟੱਕਰ ਮਾਰ ਦਿੱਤੀ। ਉਹ ਸਾਈਕਲ ਸਵਾਰ ਸੜਕ ਤੇ ਤੜਫ ਰਿਹਾ ਸੀ, ਪਰ ਅਮਰਜੀਤ ਸਿੰਘ ਅਤੇ ਹਰਪ੍ਰੀਤ ਨੇ ਉਸ ਨੂੰ ਛੱਡ ਕੇ ਭੱਜਣਾ ਬਿਹਤਰ ਸਮਝਿਆ। ਉਸ ਤੋਂ ਬਾਅਦ ਉਹਨਾਂ ਨੂੰ ਕਦੇ ਪਤਾ ਹੀ ਨਹੀਂ ਲੱਗਿਆ ਕਿ ਉਸ ਵਿਅਕਤੀ ਦਾ ਕੀ ਹੋਇਆ। ਗ੍ਰੰਥੀ ਸਿੰਘ ਨੇ ਗੰਭੀਰਤਾ ਦੇ ਨਾਲ ਕਿਹਾ ਕਿ ਬੇਟੀ, ਜੋ ਆਪਾਂ ਬੀਜਦੇ ਹਾਂ ਨਾ, ਆਪਾਂ ਉਹੀ ਵੱਢਦੇ ਹਾਂ। ਸ਼ਾਇਦ ਉਹ ਵਿਅਕਤੀ ਆਪਣੇ ਪਰਿਵਾਰ ਦੇ ਲਈ ਬਹੁਤ ਜ਼ਰੂਰੀ ਸੀ। ਤੁਹਾਡੀ ਇੱਕ ਗਲਤੀ ਨੇ ਸ਼ਾਇਦ ਕਿਸੇ ਦੀ ਜ਼ਿੰਦਗੀ ਖਤਮ ਕਰ ਦਿੱਤੀ ਅਤੇ ਅੱਜ ਉਸ ਦੀ ਰਾਹ ਤੁਹਾਡੇ ਪਰਿਵਾਰ ਨੂੰ ਤਬਾਹ ਕਰ ਰਹੀ ਹੈ। ਹਰਪ੍ਰੀਤ ਦਾ ਦਿਲ ਭਾਰੀ ਹੋ ਗਿਆ। ਉਸਨੇ ਗੁਰਦੁਆਰਾ ਸਾਹਿਬ ਵਿੱਚ ਅਰਦਾਸ ਕੀਤੀ ਅਤੇ ਆਪਣੀ ਗਲਤੀ ਦੀ ਮੁਆਫੀ ਮੰਗੀ। ਉਸਨੇ ਫੈਸਲਾ ਕੀਤਾ ਕਿ ਉਹ ਆਪਣੀ ਬਾਕੀ ਦੀ ਜ਼ਿੰਦਗੀ ਸੇਵਾ ਅਤੇ ਸਿਮਰਨ ਦੇ ਵਿੱਚ ਬਤੀਤ ਕਰੇਗੀ। ਇੱਕ ਦਿਨ ਗੁਰਦੁਆਰਾ ਸਾਹਿਬ ਵਿੱਚ ਸੇਵਾ ਕਰ ਰਹੀ ਸੀ ਤੇ ਇੱਕ ਅਜਨਬੀ ਉਸਦੇ ਕੋਲ ਆਇਆ। ਉਸਨੇ ਦੱਸਿਆ ਕਿ ਉਹ ਉਸ ਸਾਈਕਲ ਸਵਾਰ ਦਾ ਭਰਾ ਸੀ ਜਿਸ ਨੂੰ ਹਰਪ੍ਰੀਤ ਨੇ ਗੱਡੀ ਦੀ ਟੱਕਰ ਮਾਰੀ ਸੀ। ਹੈਰਾਨੀ ਦੀ ਗੱਲ ਇਹ ਸੀ ਕਿ ਉਹ ਵਿਅਕਤੀ ਜਿੰਦਾ ਸੀ, ਪਰ ਉਸ ਦੀਆਂ ਲੱਤਾਂ ਨੇ ਕੰਮ ਕਰਨਾ ਬੰਦ ਕਰ ਦਿੱਤਾ ਸੀ। ਉਸ ਅਜਨਬੀ ਨੇ ਹਰਪ੍ਰੀਤ ਨੂੰ ਮਾਫ ਕਰ ਦਿੱਤਾ ਤੇ ਕਿਹਾ ਕਿ ਸ਼ਾਇਦ ਰੱਬ ਨੇ ਸਾਨੂੰ ਇੱਥੇ ਮਿਲਾਇਆ ਹੈ ਜਾਂ ਜੋ ਅਸੀਂ ਇੱਕ ਦੂਜੇ ਦੀ ਮੁਕਤੀ ਕਰ ਸਕੀਏ। ਹਰਪ੍ਰੀਤ ਨੇ ਉਸ ਪਰਿਵਾਰ ਦੀ ਸੇਵਾ ਸ਼ੁਰੂ ਕੀਤੀ ਅਤੇ ਇਸ ਸੇਵਾ ਵਿੱਚ ਉਸ ਨੂੰ ਅਜਿਹਾ ਸਕੂਨ ਮਿਲਿਆ ਜੋ ਉਸ ਨੂੰ ਪਹਿਲਾਂ ਕਦੇ ਨਹੀਂ ਮਹਿਸੂਸ ਹੋਇਆ। ਸੋ ਸਾਧ ਸੰਗਤ ਜੀ, ਹਰਪ੍ਰੀਤ ਦੀ ਕਹਾਣੀ ਜੋ ਹੈ ਸਾਨੂੰ ਇਹ ਸਿਖਾਉਂਦੀ ਹੈ ਕਿ ਜ਼ਿੰਦਗੀ ਦੇ ਹਰ ਮੋੜ ਤੇ ਸਬਕ ਹੁੰਦੇ ਹਨ। ਸਾਡੀਆਂ ਗਲਤੀਆਂ ਸਾਨੂੰ ਸਜ਼ਾ ਦੇ ਸਕਦੀਆਂ ਹਨ, ਪਰ ਸੱਚਾ ਪਸ਼ਚਾਤਾਪ ਅਤੇ ਸੇਵਾ ਸਾਨੂੰ ਮੁਕਤੀ ਵੀ ਦੇ ਸਕਦੀ ਹੈ। ਹਰਪ੍ਰੀਤ ਨੇ ਆਪਣੀ ਜ਼ਿੰਦਗੀ ਨੂੰ ਗੁਰੂ ਦੀ ਸ਼ਰਨ ਦੇ ਵਿੱਚ ਸਮਰਪਿਤ ਕਰ ਦਿੱਤਾ। ਉਸ ਦੀ ਸੇਵਾ ਨੇ ਨਾ ਸਿਰਫ ਉਸ ਦੇ ਦਿਲ ਨੂੰ ਸਕੂਨ ਦਿੱਤਾ, ਸਗੋਂ ਦੂਜਿਆਂ ਦੀ ਜ਼ਿੰਦਗੀ ਦੇ ਵਿੱਚ ਵੀ ਰੋਸ਼ਨੀ ਲਿਆਂਦੀ ਅਤੇ ਸੇਵਾ ਕਰਦਿਆਂ ਕਰਦਿਆਂ ਹੌਲੀ-ਹੌਲੀ ਉਸ ਦੀ ਜੋ ਸਿਹਤ ਦੇ ਵਿੱਚ ਸੁਧਾਰ ਹੋਣ ਲੱਗ ਗਿਆ ਅਤੇ ਹੁਣ ਉਹ ਵਹੀਲ ਚੇਅਰ ਤੋਂ ਹੌਲੀ-ਹੌਲੀ ਉੱਠਦੀ ਉੱਠਦੀ ਹੁਣ ਸੋਟੀ ਦੇ ਸਹਾਰੇ ਜੋ ਕਿ ਦਰਬਾਰ ਸਾਹਿਬ ਦੇ ਵਿੱਚ ਮੱਥਾ ਵੀ ਟੇਕ ਲੈਂਦੀ ਹੈ ਅਤੇ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਅਤੇ ਗੁਰੂ ਮਹਾਰਾਜ ਵੀ ਹੁਣ ਉਸ ਦੀਆਂ ਭੁੱਲਾਂ ਨੂੰ ਬਖਸ਼ਾਉਣ ਤੇ ਉਸ ਨੂੰ ਨਵੀਂ ਜ਼ਿੰਦਗੀ ਦੇ ਰਹੇ ਨੇ, ਜਿਸ ਦੇ ਨਾਲ ਦੇਖਣ ਵਾਲਿਆਂ ਨੂੰ ਵੀ ਇਹ ਸਬਕ ਮਿਲਦਾ ਹੈ ਕਿ ਆਪਾਂ ਜਿਹੋ ਜਿਹਾ ਬੀਜਾਂਗੇ ਆਪਾਂ ਨੂੰ ਫਲ ਤਾਂ ਉਹੋ ਜਿਹਾ ਮਿਲਣਾ ਹੀ ਮਿਲਣਾ ਹੈ। ਤੁਹਾਡੀ ਇਸ video ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਨਵੀਂ video ਦੇ ਨਾਲ, ਤੇ ਜੇਕਰ ਤੁਸੀਂ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਵੀ ਜ਼ਰੂਰ ਦਬਾ ਦਿਓ ਤਾਂ ਕਿ ਐਦਾਂ ਦੀਆਂ ਹਰ video ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਫਤਿਹ ਦੀ ਸਾਂਝ ਪਾਓ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।